ਸੋ ਕਹੋ ਤਲ ਗੁਰ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰਸਹੁ ਕੁਰਸਹੁ ਤੁਧ ਡਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਹਾ ਸਿਰਸਾ ਹਾਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਸਜਣ ਸਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਗੁਰਮੁਖ ਸੇਵਨਾ ਕੀਨੀਆ ਹਰ ਨਾਮ ਨ ਲਗੋ ਪਿਆਰ ਸਬਦ ਸਾਦ ਨਾ ਆਇਓ ਮਰ ਜਨਮ ਵਾਰੋ ਬਾਰ ਗੁਰਮੁਖ ਸੇਵਨਾ ਕੀਨੀਆ ਹਰ ਨਾਮ ਨਾ ਲਗੋ ਪਿਆਰ ਸ਼ਬਦ ਸਾਦ ਨਾ ਮੁਖ ਅੰਧ ਨਾ ਚੇਤਈ ਕਿਤ ਆਇਆ ਸਹਸਾਰ ਨਾਨਕ ਜਨ ਕੋ ਨਦਰ ਕਰੇ ਸੇ ਗੁਰਮਖ ਲੰਗੇ ਪਾਰ ਮਹਲਾ ਤੀਜਾ ਇੱਕ ਸਤ ਗੁਰ ਜਾਗਤਾ ਹੋਰ ਜਗ ਸੂਤਾ ਮੋਹਿ ਪਿਆਸ ਸਤ ਗੁਰ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣਤਾਸ ਮਨ ਮੁਖ ਅੰਧ ਨਾ ਚੇਤਨੀ ਜਨਮ ਮਰ ਹੋਏ ਬినాਸ਼ ਨਾਨਕ ਗੁਰਮਖ ਤਿਨਿ ਨਾਮ ਧਿਆਇ ਜਿਨ ਕਉ ਤੁਰ ਪੂਰਬ ਲਿਖਿਆਸ ਪੋੜੀ ਹਰ ਨਾਮ ਹਮਾਰਾ ਭੋਜਨ ਸਤਿ ਹੀ ਪ੍ਰਕਾਰ ਜਿਤ ਖਾਇ ਹਮਕੋ ਤ੍ਰਿਪਤ ਭਈ ਹਰ ਨਾਮ ਹਮਾਰਾ ਪੈਣਣਾ ਜਿੱਤ ਫਿਰ ਨੰਗੇ ਨਾ ਹੋਵਹ ਹੋਰ ਪੈਣਣ ਕੀ ਹਮਾਰੀ ਸਰਦ ਗਈ ਹਰ ਨਾਮ ਹਮਾਰਾ ਬਣਜ ਹਰ ਨਾਮ ਬਾਪਾਰ ਹਰ ਨਾਮੇ ਕੀ ਹਮਕੋ ਸਤਗੁਰ ਕਾਰ ਕੁੰਨੀ ਦੀ ਹਰ ਨਾਮ ਕਹਿ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ ਹਰ ਕਾ ਨਾਮ ਗੁਰਮਖ ਕਿਨ ਬਿਰਲ ਧਿਆਇਆ ਜਿਨ ਕੋ ਤੁਰ ਕਰਮ ਉਪਰਾਪਤ ਲਿਖਤ ਪਈ ਹਰ ਨਾਮ ਕਾ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ ਹਰ ਕਾ ਨਾਮ ਗੁਰਮਖਿ ਕਿਨੈ ਬਿਰਲ ਧਿਆਇਆ ਜਿਨ ਕੋ ਤੋਰ ਕਰਮ ਪ੍ਰਾਪਤ ਲਿਖਤ ਪਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 3 ਗੁਰਮੁਖ ਸੇਵਨਾ ਕੀਨੀ ਆ ਹਰ ਨਾਮ ਨਾ ਲਗੋ ਪਿਆਰ ਸ਼ਬਦੈ ਸਾਧਨਾ ਆਇਓ ਮਰ ਜਨਮੈ ਬਾਰੋ ਵਾਰ ਰਾਗ ਬੁੜਹੰਸ ਦੀ 4 ਪੌੜੀ 17ਵੇਂ ਸ਼ਲੋਕਾਂ ਨਾਲ